ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ, ਭੋਲੇ ਸ਼ਿਵ ਸ਼ੰਕਰ ਸ਼ੰਭੂਨਾਥ ਕੀ ਜੈ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਹੈ ਸੋਨੂ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Hub news। ਸੋ ਤੁਹਾਨੂੰ ਅੱਜ ਲੈ ਕੇ ਪਹੁੰਚੇ ਹਾਂ ਜੀ ਸਾਵਣ ਮਹੀਨੇ ਦੇ ਸ਼ੁਭ ਅਵਸਰ ਤੇ, ਤੁਹਾਨੂੰ ਲੈ ਕੇ ਪਹੁੰਚੇ ਹਾਂ ਜਿਹੜਾ ਕਿ ਇਹ ਸ਼ਰਾਵਣ ਮਾਸ ਦੇ ਸ਼ੁਭ ਅਵਸਰ ਤੇ ਜਿਹੜਾ ਪਾਰਥਿਵ ਰੁਦਰ ਅਭਿਸ਼ੇਕ ਜਿਹੜਾ ਮਹਾਯੱਗ ਜਿਹੜਾ ਅਚਲ ਮੰਦਰ ਸਭਾ ਵੱਲੋਂ ਜਿਹੜਾ ਕੀ ਹੈ ਸੋਲਾਂ ਸੱਤ ਵੀਹ ਸੌ ਪੱਚੀ ਨੂੰ ਜਿਹੜਾ ਸੰਗਰਾਂਦ ਦੇ ਦਿਹਾੜੇ ਸ਼ੁਰੂ ਕੀਤਾ ਸੀ, ਜਿਹੜਾ ਕੀ ਹੈ ਸੋਲਾਂ ਅੱਠ ਵੀਹ ਸੌ ਪੱਚੀ ਤੱਕ ਜਿਹੜਾ ਹੈ ਕਿ ਚੱਲਣਾ ਹੈ। ਅੱਜ ਤੁਹਾਨੂੰ ਉੱਥੇ ਲੈ ਕੇ ਪਹੁੰਚੇ ਹਾਂ ਰੁਦਰ ਅਭਿਸ਼ੇਕ ਵਿੱਚ, ਜਿੱਥੇ ਕਿ ਅਯੋਧਿਆ ਤੋਂ ਆਏ ਸੰਤ ਸ਼ਿਵਮ ਮਿਸ਼ਰਾ ਜੀ ਵੱਲੋਂ ਜਿਹੜਾ ਹੈ ਕਿ ਪੂਰੀ ਵਿਧੀ ਵਿਧਾਨ ਨਾਲ ਜਿਹੜਾ ਕਿ ਰੁਦਰ ਅਭਿਸ਼ੇਕ ਕਰਵਾਇਆ ਜਾ ਰਿਹਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਰਹੇ ਹਾਂ ਕਿ ਜਿਸ ਤੇ ਦੇਖ ਸਕਦੇ ਹੋ ਤੁਸੀਂ ਕਿ ਇੱਥੇ ਅੱਜ ਬਹੁਤ ਜ਼ਿਆਦਾ ਪਰਿਵਾਰ ਤੇ ਭਾਰੀ ਗਿਣਤੀ ਵਿੱਚ ਇੱਥੇ ਪਹੁੰਚੇ ਨੇ। ਵਿਸ਼ੇਸ਼ ਤੌਰ ਤੇ ਜਿਹੜੇ ਹੈ ਕਿ ਨਿਊ ਏਕਤਾ ਕਲੱਬ ਦੇ ਪ੍ਰਧਾਨ ਅਤੇ ਉਹ ਉਹਨਾਂ ਨੂੰ ਨਵਾਂ ਅਹੁਦਾ ਵੀ ਮਿਲਿਆ ਹੈ ਵਿਸ਼ਵ ਪਰਿਸ਼ਦ ਹਿੰਦੂ ਦਾ, ਅੱਜ ਉਹ ਵੀ ਇੱਥੇ ਪਹੁੰਚੇ ਨੇ। ਅੱਜ ਮਤਲਬ ਸੱਤ ਅੱਠ ਫੈਮਲੀਆਂ ਲੈ ਕੇ ਇੱਥੇ ਅੱਜ ਉਹ ਵਿਰਾਜਮਾਨ ਨੇ ਤੇ ਪੂਰੀ ਵਿਧੀ ਵਿਧਾਨ ਨਾਲ ਜਿਹੜੀ ਹੈ ਕਿ ਪੂਜਾ ਕਰ ਰਹੇ ਨੇ। ਆੜੀ ਖੋਸਲਾ ਤੋਂ ਵੀ ਅਰਵਿੰਦ ਖੋਸਲਾ ਜੀ ਫੈਮ ਆਪਣੀ ਫੈਮਿਲੀ ਨਾਲ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਅਤੇ ਪੂਰਨ ਆਹੂਤੀ ਪਾਉਣ ਲਈ ਜਿਹੜੇ ਕਿ ਰਵੀ ਲੂਥਰਾ ਜੀ ਮਹਾਰਾਜਾ ਮਹਾਰਾਜਾ ਜੂਲਰ ਅੰਮ੍ਰਿਤਸਰ ਤੋਂ ਵੀ ਇੱਥੇ ਵਿਸ਼ੇਸ਼ ਤੌਰ ਤੇ ਆਏ ਨੇ ਤੇ ਜਿਹੜਾ ਪੂਰਨ ਆਹੂਤੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਬੜੇ ਵਿਧੀ ਵਿਧਾਨ ਨਾਲ ਜਿਹੜੀ ਹੈ ਕਿ ਭੋਲੇ ਸ਼ੰਕਰ ਦਾ ਗੁਣਗਾਨ ਕੀਤਾ ਜਾ ਰਿਹਾ ਹੈ, ਭੋਲੇ ਸ਼ੰਕਰ ਦਾ ਜਿਹੜਾ ਕੀ ਹੈ ਅਭਿਸ਼ੇਕ ਕੀਤਾ ਜਾ ਰਿਹਾ ਹੈ ਕਿ ਐਉਂ ਲੱਗ ਰਿਹਾ ਹੈ ਜਿਵੇਂ ਕਿ ਕਾਸ਼ੀ 'ਚ ਬੈਠ ਕੇ ਜਿਹੜਾ ਕੀ ਹੈ ਕੀਤਾ ਜਾ ਰਿਹਾ ਹੈ ਔਰ ਸਿਰਫ ਔਰ ਸਿਰਫ ਹੋ ਪਾ ਰਿਹਾ ਹੈ ਅਚਲ ਮੰਦਰ ਸਭਾ ਦੇ ਮੈਂਬਰਾਂ ਵੱਲੋਂ। ਸ਼੍ਰੀ ਨਰੇਸ਼ ਲੂਥਰਾ ਜੀ ਜਿਹੜੇ ਅਚਲ ਮੰਦਰ ਸਭਾ ਦੇ ਜਿਹੜੇ ਮੈਂਬਰ ਨੇ, ਜਿਹੜੇ ਸੇਵਾਦਾਰ ਨੇ, ਮੁੱਖ ਸੇਵਾਦਾਰ ਨੇ ਜਿਹੜੇ, ਉਹਨਾਂ ਦੇ ਉਪਰਾਲੇ ਜਿਹੜਾ ਹੁੰਦਾ ਹੈ, ਕਿਉਂਕਿ ਉਹ ਬਹੁਤ ਹੀ ਐਨਰਜੈਟਿਕ ਨੇ, ਉਹ ਹਰ ਸਾਲ ਕੋਸ਼ਿਸ਼ ਕਰਦੇ ਨੇ ਕਿ ਉਪਰਾਲਾ ਵਧੀਆ ਤੋਂ ਵਧੀਆ ਤਰ੍ਹਾਂ ਕੀਤਾ ਜਾ ਸਕੇ। ਅਤੇ ਉਹਨਾਂ ਦੇ ਨਾਲ ਹੀ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਪੂਰਨ ਚੰਦ ਜੀ, ਜਿਹੜੇ ਕਿ ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਹੈ ਕਿ ਉਹ ਸਿਰਫ ਬਚਪਨ ਤੋਂ ਹੀ ਜਿਹੜਾ ਕਿ ਅਚਲ ਮੰਦਰ ਸਭਾ ਦੇ ਨਾਲ ਜੁੜੇ ਹੋਏ ਹਨ, ਤੋਂ ਹੀ ਸੇਵਾ ਕਰ ਰਹੇ ਹਨ। ਸੋ ਅੱਜ ਅੱਜ ਤੁਹਾਨੂੰ ਉਹਨਾਂ ਨਾਲ ਵੀ ਆਪਾਂ ਗੱਲਬਾਤ ਜ਼ਰੂਰ ਕਰਾਂਗੇ ਪੂਰਨ ਚੰਦ ਜੀ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਇੱਥੋਂ ਕੋਈ ਲਾਈਵ ਤਸਵੀਰਾਂ ਤਸਵੀਰਾਂ ਦਿਖਾਵਾਂਗੇ ਜਿੱਥੇ ਕਿ ਪਰਿਕਰਮਾ ਕੀਤੀ ਜਾ ਰਹੀ ਹੈ, ਪਰਿਕਰਮਾ ਕੀਤੀ ਜਾ ਰਹੀ ਹੈ, ਜਿਹੜਾ ਕਿ ਹਵਨ ਯੱਗ ਵੀ ਕੀਤਾ ਜਾ ਰਿਹਾ ਹੈ, ਪੂਰਨ ਆਹੂਤੀ ਜਿਹੜੀ ਪਾਈ ਜਾ ਰਹੀ ਹੈ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਆਪਾਂ ਅਸੀਂ ਜ਼ਰੂਰ ਸਾਂਝੀਆਂ ਕਰਾਂਗੇ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਆਚਾਰਿਆ ਸ਼ਿਵਮ ਮਿਸ਼ਰਾ ਜੀ ਵੱਲੋਂ ਜਿਹੜਾ ਭੋਲੇ ਸ਼ੰਕਰ ਦਾ ਗੁਣਗਾਨ ਕੀਤਾ ਜਾ ਰਿਹਾ ਹੈ ਉਹ ਕਿੰਨੇ ਹੀ ਬਿਹਤਰੀਨ ਢੰਗ ਨਾਲ ਕੀਤਾ ਜਾ ਰਿਹਾ ਹੈ। ਬੜਾ ਹੀ ਅਦਭੁਤ ਨਜ਼ਾਰਾ ਜਿਹੜਾ ਦੇਖਣ ਨੂੰ ਮਿਲਿਆ ਹੈ। ਤਾਂ ਆਪਾਂ ਗੱਲਬਾਤ ਵੀ ਜ਼ਰੂਰ ਕਰ ਲਾਂਗੇ ਜਿਹੜੇ ਅਚਲ ਮੰਦਰ ਸਭਾ ਦੇ ਜਿਹੜੇ ਪ੍ਰਧਾਨ ਨੇ ਜਿਹੜੇ ਪੂਰਨ ਚੰਦ ਜੀ ਨੇ ਅਤੇ ਅਚਲ ਮੰਦਰ ਸਭਾ ਦੇ ਜਿਹੜੇ ਮੁੱਖ ਸੇਵਾਦਾਰ ਨੇ ਸ਼੍ਰੀ ਨਰੇਸ਼ ਲੂਥਰਾ ਜੀ ਨਾਲ। ਆਓ ਕਰਦੇ ਹਾਂ ਗੱਲਬਾਤ ਉਹਨਾਂ ਨਾਲ ਤੇ ਦੇਖਦੇ ਹਾਂ ਕੀ ਹੈ ਕਹਿਣਾ ਉਹਨਾਂ ਦਾ।
ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ, ਹਰ ਹਰ ਮਹਾਦੇਵ ਸ਼ੰਭੋ
ਕਾਸ਼ੀ ਵਿਸ਼ਵਨਾਥ ਗੰਗੇ,
ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ, ਹਰ ਹਰ
ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ,
ਕਾਸ਼ੀ ਵਿਸ਼ਵਨਾਥ ਗੰਗੇ ਮਈਆ ਪਾਰਵਤੀ ਸੰਗੇ, ਕਾਸ਼ੀ ਵਿਸ਼ਵਨਾਥ
ਗੰਗੇ ਮਈਆ
ਪਾਰਵਤੀ ਸੰਗੇ, ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ, ਹਰ ਹਰ ਮਹਾਦੇਵ शंभो काशी विश्वनाथ गंगे, काशी विश्वनाथ गंगे, बाबा अमरनाथ संगे। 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 हर हर महादेव शंभो काशी विश्वनाथ गंगे, हर हर महादेव शंभो। यही वो मंत्र है, यही वो तंत्र है, यही वो मंत्र है, यही वो तंत्र है। गाते रहो जब तक दम में है दम हो। बम भोले बम भोले बम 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 भोले बम भोले बम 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 भोले बम भोले बम भोले बम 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 भोले बम भोले बम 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 भोले बम भोले बम भोले बम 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 भोले बम भोले बम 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 भोले बम भोले बम भोले बम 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 भोले बम भोले बम बम बम। बोल शंकर भगवान की जय।
ਇੱਥੇ ਇਹ ਵੀ ਗੱਲ ਦੱਸਣਯੋਗ ਹੈ ਕਿ ਅਚਲ ਮੰਦਰ ਸਭਾ ਦੇ ਜਿਹੜੇ ਮੁੱਖ ਸੇਵਾਦਾਰ ਨੇ ਸ਼੍ਰੀ ਨਰੇਸ਼ ਲੂਥਰਾ ਜੀ, ਉਹ ਆਪਣੇ ਹੱਥੀਂ ਜਿਹੜੇ ਕਿ ਉੱਥੇ ਸ਼ਰਧਾਲੂ ਆਉਂਦੇ ਨੇ ਸਵੇਰੇ ਰੁਦਰ ਅਭਿਸ਼ੇਕ ਕਰਨ ਲਈ, ਉਹਨਾਂ ਦੇ ਆਪਣੇ ਹੱਥੀਂ ਜਿਹੜਾ ਕਿ ਭੋਜਨ ਤਿਆਰ ਕਰਦੇ ਨੇ। ਉਹ ਆਪਣੇ ਹੱਥੀਂ ਜਿਹੜਾ ਮਿੱਠਾ ਹਲਵਾ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮਿੱਠਾ ਹਲਵਾ ਉਹ ਪੂਰੇ ਦੇਸੀ ਘਿਓ ਨਾਲ, ਪੂਰੀ ਮਨ ਨਾਲ, ਸੱਚੇ ਮਨ ਤੋਂ ਜਿਹੜੀ ਸੇਵਾ ਕਹਿੰਦੇ ਆ ਨਾ, ਉਹ ਇਹਨੂੰ ਹੀ ਸੇਵਾ ਕਹਿੰਦੇ ਆ, ਜਿਹੜੇ ਕਿ ਪੂਰੀ ਰੀਝ ਨਾਲ ਸਵੇਰੇ ਸਵੇਰੇ ਜਿਹੜੇ ਇੱਥੇ ਆ ਕੇ ਕਿ ਸ਼ਰਧਾਲੂਆਂ ਨੂੰ ਜਿਹੜਾ ਭੋਜਨ ਤਿਆਰ ਕਰਦੇ ਆ, ਤਾਂ ਕਿ ਜਿਹੜੀ ਉਹਨਾਂ ਦੀ ਪੂਜਾ ਜਦੋਂ ਖਤਮ ਹੋਏ, ਉਹਨਾਂ ਨੂੰ ਉਹ ਬੜੇ ਹੀ ਪਿਆਰ ਨਾਲ ਉਹ ਬਿਠਾ ਕੇ ਉਹਦੇ ਭੋਜਨ ਬਿਠਾ ਕੇ ਖਵਾ ਸਕਣ। ਹਾਂਜੀ ਲੂਥਰਾ ਸਾਹਿਬ, ਜੈ ਸ਼ੰਕਰ ਜੀ। ਅੱਜ ਸਰ ਸਾਵਨ ਦੇ ਤੀਸਰੇ ਸੋਮਵਾਰ ਵੀ ਜਿਹੜਾ ਕਿ ਸੋਲਾਂ ਸੱਤ ਤੋਂ ਜਿਹੜਾ ਰੁਦਰ ਅਭਿਸ਼ੇਕ ਸ਼ੁਰੂ ਹੋਇਆ, ਅੱਜ ਉਨੱਤੀ ਅਠਾਈ ਸੱਤ ਨੂੰ ਵੀ ਜਿਹੜਾ ਰੁਦਰ ਅਭਿਸ਼ੇਕ ਕਰਵਾਇਆ ਜਾ ਰਿਹਾ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਮੈਂ ਅੱਜ ਦੱਸਣਾ ਚਾਹਾਂਗਾ, ਸੋਮਵਾਰ ਦਾ ਦਿਹਾੜਾ ਵੈ। ਅੱਜ ਭੋਲੇ ਸ਼ੰਕਰ ਦੇ ਦਰਬਾਰ ਵਿੱਚ ਅਚਲ ਮੰਦਰ ਸਭਾ ਵੱਲੋਂ ਰੁਦਰ ਅਭਿਸ਼ੇਕ ਕਰਾਇਆ ਗਿਆ ਹੈ, ਜਿਸ ਦੇ ਅਧਿਅਕਸ਼ ਸਾਡੇ ਪੂਰਨ ਚੰਦ ਪ੍ਰਧਾਨ ਹੋਣੀ ਹੈ। ਮੈਂ ਨਰੇਸ਼ ਲੂਥਰਾ, ਇਹ ਢੱਲ ਸਾਹਿਬ, ਇਹ ਸਾਰੇ ਰਲ ਮਿਲ ਕੇ ਇਹ ਸਾਰਾ ਕੰਮ ਕਰਦੇ ਨੇ, ਰੁਦਰ ਅਭਿਸ਼ੇਕ ਕਰਦੇ ਨੇ। ਅਯੋਧਿਆ ਤੋਂ ਸੰਤ ਸ਼ਿਵ ਮਿਸ਼ਰਾ ਜੀ ਆਏ ਨੇ, ਉਹ ਕਰਾ ਰਹੇ ਨੇ। ਅੱਜ ਜਿਨ੍ਹਾਂ ਨੇ ਰੁਦਰ ਅਭਿਸ਼ੇਕ ਕਰਾਇਆ, ਪ੍ਰਮਾਤਮਾ ਉਹਨਾਂ ਦੀ ਮਨੋਕਾਮਨਾ ਪੂਰਨ ਕਰੇ। ਅਜੇ ਬਹਿਲ ਜੀ ਗੁਰਦਾਸਪੁਰ ਤੋਂ ਆਏ ਸਨ, ਧੀਰਜ ਕੁੰਦਰਾ ਜੀ ਬਟਾਲੇ ਤੋਂ ਆਏ ਸਨ, ਉਹਨਾਂ ਨਾਲ ਕਾਫੀ ਸੱਤ ਅੱਠ ਫੈਮਲੀਆਂ ਸਨ। ਅਜੇ ਬਹਿਲ ਉਹਨਾਂ ਨਾਲ ਤਿੰਨ ਚਾਰ ਫੈਮਲੀਆਂ ਸਨ। ਅਰਵਿੰਦ ਖੋਸਲਾ ਜੀ ਆਰ ਡੀ ਖੋਸਲਾ ਸਕੂਲ ਤੋਂ ਫੈਮਿਲੀ ਸਮੇਤ ਆਏ ਸਨ ਤੇ ਹੋਰ ਵੀ ਕਾਫੀ ਫੈਮਲੀਆਂ ਆਈਆਂ ਸੀ। ਪਰਮਾਤਮਾ ਇਹਨਾਂ ਸਭ ਦੀ ਮਨੋਕਾਮਨਾ ਸੰਪੂਰਨ ਕਰੇ, ਇਹਨਾਂ ਸਭ ਤੇ ਕਿਰਪਾ ਬਣਾਈ ਰੱਖੇ।
ਲੂਥਰਾ ਸਾਹਿਬ, ਕਿੰਨੇ ਚਿਰ ਤੋਂ ਜਿਹੜਾ ਹੈ ਕਿ ਰੁਦਰ ਅਭਿਸ਼ੇਕ ਕਰਵਾਇਆ ਜਾ ਰਿਹਾ?
ਸਾਨੂੰ ਤਕਰੀਬਨ ਪੰਦਰਾਂ ਸੋਲਾਂ ਸਾਲ ਹੋ ਗਏ ਨੇ, ਅਸੀਂ ਸਾਵਣ ਦੇ ਮਹੀਨੇ ਰੁਦਰ ਅਭਿਸ਼ੇਕ ਕਰਨੇ ਆ, ਜਿਹਦੇ ਵਿੱਚ ਕਾਫੀ ਲੋਕ ਫੈਮਲੀਆਂ ਆਉਂਦੀਆਂ ਰੋਜ਼।
ਬਟਾਲਾ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਮਿਲਦਾ?
ਬਟਾਲਾ ਵਾਸੀਆਂ ਦਾ ਬਹੁਤ ਸਹਿਯੋਗ ਹੈ, ਜਿਹੜੇ ਇੱਥੇ ਆਉਂਦੇ ਨੇ, ਰੁਦਰ ਅਭਿਸ਼ੇਕ ਕਰਾਉਂਦੇ ਨੇ।
ਵੱਧ ਚੜ੍ਹ ਕੇ ਮਿਲਦਾ। ਜਿਹੜੇ ਹਾਲੇ ਤੱਕ ਇੱਥੇ ਨਹੀਂ ਪਹੁੰਚ ਸਕੇ ਜਾਂ ਜਿਨ੍ਹਾਂ ਨੂੰ ਇਸ ਪਤਾ ਨਹੀਂ ਹੈ ਕਿ ਰੁਦਰ ਅਭਿਸ਼ੇਕ ਵੀ ਇੱਥੇ ਕੀਤਾ ਜਾਂਦਾ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਅਪੀਲ ਕਰਾਂਗਾ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਮੈਸੇਜ ਪਹੁੰਚੇ, ਉਹ ਸਾਰੇ ਇੱਥੇ ਆਉਣ, ਭੋਲੇਨਾਥ ਦਾ ਨਾਮ ਲੈਣ ਤੇ ਆਪੋ ਆਪਣੀ ਮਨੋਕਾਮਨਾ ਪੂਰਨ ਕਰਨ।
ਹਾਂਜੀ ਸਰ, ਕੀ ਨਾਮ ਜੀ?
ਹਾਂਜੀ, ਪੂਰੇ ਚਾਜੂ ਅਚਲ ਮੰਦਰ ਸਭਾ।
ਪ੍ਰਧਾਨ ਜੀ, ਕਿੰਨੇ ਕੁ ਚਿਰਾਂ ਤੋਂ ਸੇਵਾ ਨਿਭਾ ਰਹੇ ਹੋ?
ਇਹ ਮੈਂ ਜੀ ਬਚਪਨ ਤੋਂ ਰਵਾ ਛੋਟਾ ਸੀ ਜਦੋਂ ਮੈਂ ਆਇਆ, ਅੱਜ ਮੈਂ ਸਿਆਣਾ ਹੋ ਚੁੱਕਾ ਹਾਂ। ਬਾਕੀ ਕਿਰਪਾ ਭਗਵਾਨ ਸ਼ੰਕਰ ਦੀ ਹੈ, ਬਾਕੀ ਸਾਥੀਆਂ ਦੀ ਹੈ।
ਤੁਹਾਡੇ ਸਾਥੀ ਕਿੰਨਾ ਕੁ ਸਹਿਯੋਗ ਕਰਦੇ ਨੇ ਤੁਹਾਡੇ?
ਮੇਰੇ ਨਾਲ ਬਹੁਤ ਜ਼ਿਆਦਾ ਕਰਦੇ ਨੇ।
ਬਟਾਲਾ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਅਪੀਲ ਇਹੋ ਕਰਨੀ ਹੈ ਕਿ ਧਰਮ ਸਥਾਨ ਹੈ, ਜਿਸ ਜਗ੍ਹਾ ਤੇ ਮੈਂ ਅੱਜ ਬੈਠਾ ਨਾ, ਇਹ ਬਟੂਆ ਸ਼ਹਿਰ ਹੈ, ਬੱਟ ਕੇ ਬਟਾਲਾ ਬਣਿਆ। ਜਿਸ ਜਗ੍ਹਾ ਤੇ ਅਸੀਂ ਅੱਜ ਭਜਨ ਕਰ ਰਹੇ ਹਾਂ ਜਾਂ ਦੂਸਰਾ ਸਾਹਿਬ ਰੁਦਰ ਅਭਿਸ਼ੇਕ ਕਰ ਰਹੇ ਹਾਂ ਨਾ, ਇਹ ਜਗ੍ਹਾ ਜਿਹੜੀ ਹੈ ਸੰਤਾਂ ਮਹਾਤਮਾ ਦੀ ਹੈ। ਇੱਕ ਇੱਥੋਂ ਹੀ ਜਿਹੜੇ ਗਏ ਨੇ ਬਟੂਆ ਸ਼ਹਿਰ ਤੋਂ, ਇਹਦੇ ਨਾਲ ਬਟਾਲਾ ਬਣਿਆ, ਨਾਲ ਕੋਠੀਆਂ ਸੀ, ਕੋਠੀਆਂ ਢੱਠ ਗਈਆਂ ਨੇ ਸੰਤਾਂ ਕਰਕੇ। ਫਿਰ ਨਾਗੇ ਸਾਧੂ ਸੀ, ਇਹ ਗ੍ਰਹਿਸਤੀ ਲੋਕ ਸੀ, ਇਹਨਾਂ ਨੂੰ ਇਹ ਗੱਲ ਹੋਈ ਹੈ ਉਸ ਵਕਤ ਦੇ ਵਿੱਚ ਆਣ ਕੇ ਤੇ ਇਲਾਕਾ ਇਹਨਾਂ ਬਦਲਿਆ। ਇਹਨਾਂ ਨੂੰ ਕੱਢਣ ਵਾਸਤੇ ਇੱਕ ਇੱਥੇ ਕੁੱਤਾ ਤਿਆਰ ਕੀਤਾ ਇਹਨਾਂ ਨੇ, ਮਹੰਤਾਂ ਨੇ, ਸਾਧੂ ਨਾਗਿਆ ਸਾਧੂਆਂ ਨੇ, ਤੇ ਉਹਦਾ ਭੰਗ ਕਰਕੇ ਗੋਡੀ ਰੋੜੀ ਚੁੱਕ ਕੇ ਲੈ ਗਏ। ਉਹਨੇ ਕਿਹਾ ਜਿੱਥੇ ਗੋਡੀ ਰੋੜੀ ਰੱਖੇ ਰੱਖਣਗੇ ਉਹ ਜਗ੍ਹਾ ਤੇ ਬਟਾਲਾ ਬਸੇਗਾ। ਇਸੇ ਤਰ੍ਹਾਂ ਚਲਦੇ ਚਲਦੇ ਗੋਡੀ ਰੋੜੀ ਚੁੱਕ ਕੇ ਲੈ ਗਿਆ ਇਸ ਜਗ੍ਹਾ ਤੋਂ, ਜਾਂਦਿਆਂ ਚਲਦਾ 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 ਬਟਾਲੇ ਚਲੇ ਗਏ ਨੇ। ਉਸ ਵਕਤ ਵਿੱਚ ਪਾਣੀ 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 ਸੀ ਸਾਰਾ ਹੀ। ਜਿਸ ਨੇ ਵੇਖਿਆ ਵੀ ਕਿਹਦਾ ਵੱਡੀ ਉੱਚੀ ਜਗ੍ਹਾ ਵਾ, ਕੁੱਤਾ ਉੱਤੇ ਚਲਾ ਗਿਆ। ਕੁੱਤੇ ਨੇ ਜਾ ਕੇ ਅੱਗੋਂ ਵੇਖਿਆ ਤੇ ਕਾਲੀ ਮਾਤਾ ਦੇ ਦਰਸ਼ਨ ਹੋ ਗਏ ਨੇ। ਜਦੋਂ ਦਰਸ਼ਨ ਹੋ ਗਏ ਨਾ ਜਿਸ ਵੇਲੇ, ਉਸ ਵਕਤ ਹੀ ਇਹ ਉਹ ਕਾਲੀ ਮਾਤਾ ਦਾ ਮੰਦਿਰ ਬਣ ਗਿਆ ਤੇ ਬਟਾਲਾ ਉੱਧਰ ਚਲਾ ਗਿਆ ਤੇ ਬਟੂਆ ਸ਼ਹਿਰ ਇੱਧਰ ਰਹਿ ਗਿਆ।
ਬੋਲ ਸ਼ੰਕਰ ਭਗਵਾਨ ਕੀ ਜੈ।
ਸੋ ਤੁਹਾਨੂੰ ਸਾਰਿਆਂ ਨੂੰ ਆਪਾਂ ਦਿਖਾਇਆ ਕਿ ਕਿੰਨੇ ਸੋਹਣੇ ਤਰੀਕੇ ਨਾਲ ਜਿਹੜਾ ਕਿ ਆਚਾਰਿਆ ਸ਼ਿਵਾ ਮਿਸ਼ਰਾ ਜੀ ਵੱਲੋਂ ਜਿਹੜਾ ਕੀ ਹੈ ਰੁਦਰ ਅਭਿਸ਼ੇਕ ਕੀਤਾ ਜਾ ਰਿਹਾ ਹੈ। ਰੁਦਰ ਛਬੀ ਅਭਿਸ਼ੇਕ ਕਰਦੇ ਲੋਕਾਂ ਨੇ ਇਹ ਵੀ ਦੱਸਿਆ ਹੈ ਕਿ ਉਹ- ਉਹਨਾਂ ਨੂੰ ਲੱਗ ਰਿਹਾ ਸੀ ਕਿ ਜਿਵੇਂ ਰੁਦਰ ਅਭਿਸ਼ੇਕ ਕਰ ਰਹੇ ਨੇ, ਐਉਂ ਲੱਗ ਰਿਹਾ ਜਿਵੇਂ ਉਹ ਕਾਸ਼ੀ 'ਚ ਬੈਠ ਕੇ ਜਿਹੜਾ ਹੈ ਕਿ ਰੁਦਰ ਅਭਿਸ਼ੇਕ ਕਰਦੇ ਹੋਣ। ਸੋ ਤੁਹਾਨੂੰ ਆਪਾਂ ਅਦਭੁਤ ਨਜ਼ਾਰਾ ਦਿਖਾਇਆ, ਭੋਲੇ ਸ਼ੰਕਰ ਦਾ ਗੁਣਗਾਨ ਕਰ ਰਹੇ ਸੀ ਭਗਤਾਂ ਨੂੰ, ਉਹ ਵੀ ਦਿਖਾਇਆ ਤੇ ਅਸੀਂ ਗੱਲਬਾਤ ਵੀ ਕੀਤੀ ਹੈ ਕਿ ਅਚਲ ਮੰਦਰ ਦੇ ਮੁੱਖ ਸੇਵਾਦਾਰ ਨਰੇਸ਼ ਲੂਥਰਾ ਜੀ ਨੇ ਅਤੇ ਜਿਹੜੇ ਪ੍ਰਧਾਨ ਨੇ ਪੂਰਨ ਚੰਦ ਜੀ, ਸਾਨੂੰ ਉਹਨਾਂ ਨੇ ਦੱਸਿਆ ਹੈ ਕਿ ਜਿਹੜੇ ਵੀ ਇੱਥੇ ਲੋਕ ਆਉਂਦੇ ਨੇ ਉਹਨਾਂ ਦੀ ਮਨੋਕਾਮਨਾ ਜਿਹੜੀਆਂ ਕਿ ਜਿਹੜੀ ਵੀ ਆਸ ਮੁਰਾਦ ਨਾਲ ਇੱਥੇ ਆਉਂਦੇ ਨੇ, ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਅਤੇ ਪੂਰਨ ਚੰਦ ਜੀ ਨੇ ਜਿਹੜਾ ਕਿ ਅਚਲ ਮੰਦਰ ਸਭਾ ਦਾ ਜਿਹੜਾ ਪੁਰਾਣਾ ਇਤਿਹਾਸ ਹੈ ਉਹ ਵੀ ਸਾਨੂੰ ਸਾਰਿਆਂ ਨੂੰ ਦੱਸਿਆ ਹੈ। ਸੋ ਜੇਕਰ ਤੁਹਾਨੂੰ ਖਬਰ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਹਾਜ਼ਰੀ ਜ਼ਰੂਰ ਲਗਾਉਣਾ ਜੀ। ਸੋ ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.